ਤੈਨੂੰ ਬਹੁਤ ਦਿਨ ਆਈ ਨੂੰ ਹੋ ਗਏ, ਤੂੰ ਹੁਣ ਹੈਪੀ ਨੂੰ ਫੋਨ ਕਰ ਦੇ, ਤੈਨੂੰ ਲੈ ਜੂ ਆ ਕੇ।
ਆਹੋ, ਮੈਂ ਤਾਂ ਲਿਆਉਣੀ ਹੀ ਨਹੀਂ ਹੈਗੀ, ਨਾ ਉਹ ਮੈਨੂੰ ਚੰਗੀ ਲੱਗਦੀ ਐ।
ਘਰ ਤਾਂ ਮਾਂ ਇਹਦਾ ਵੀ ਆ ਇਹ, ਜਦੋਂ ਇਹ ਵਿਆਹ ਕੇ ਆਈ ਸੀ ਨਾ, ਉਦੋਂ ਤੋਂ ਹੀ ਇਹਦਾ ਘਰ ਬਣ ਗਿਆ ਸੀ। ਹੁਣ ਤਾਂ ਅਸੀਂ ਇਕੱਠੇ ਹੀ ਰਹਾਂਗੇ ਜਿੱਥੇ ਰਹਾਂਗੇ। ਚੱਲ ਚੱਕ ਬੈਗ ਚੱਲੀਏ।
ਤੂੰ ਨਾ ਜਾ ਪੁੱਤ, ਤੇਰਾ ਆਪਦਾ ਘਰ ਐ, ਮੰਨ ਲੈ ਗੱਲ ਮੇਰੀ, ਨਾ ਜਾ ਤੂੰ ਮੇਰਾ ਪੁੱਤ।
ਆ ਮੇਰੀ ਇੱਕ ਗੱਲ ਤਾਂ ਸੁਣਿਓ ਜੀ।
ਕੀ ਹੋ ਗਿਆ?
ਪਹਿਲਾਂ ਮੋਟਰਸਾਈਕਲ ਰੋਕੋ, ਫੇਰ ਦੱਸਦੀ ਆ।
ਕੀ ਗੱਲ ਆ ਹੁਣ? ਹਾਂ ਦੱਸ, ਕੀ ਗੱਲ ਹੈ?
ਮੈਂ ਤਾਂ ਤੁਹਾਨੂੰ ਐਂ ਕਹਿਣੀ ਆ ਜੀ, ਆਪਾਂ ਘਰ ਛੱਡ ਕੇ ਜਾਂਦੇ ਚੰਗੇ ਨਹੀਂ ਲੱਗਦੇ।
ਹਾਂ,
ਲੋਕ ਕੀ ਕਹਿਣਗੇ ਵੀ ਕੱਲੀ ਮਾਂ ਨੂੰ ਛੱਡਤਾ।
ਉਹ ਫਿਰ ਹੁਣ ਕਰਾਂ ਵੀ ਕੀ? ਜੇ ਮਾਂ ਚੱਜ ਦੀ ਹੋਵੇ ਕਾਹਨੂੰ ਮੈਂ ਘਰ ਛੱਡਾਂ?
ਕੁਛ ਵੀ ਹੈ ਜੀ, ਹੈਗੀ ਤਾਂ ਤੁਹਾਡੀ ਮਾਂ ਹੈ। ਐ ਚੰਗਾ ਨਹੀਂ ਲੱਗਦਾ ਵੀ ਆਪਾਂ ਘਰ ਛੱਡ ਕੇ ਵਗ ਜਾਈਏ।
ਉਹ ਮੇਰਾ ਕਿਹੜਾ ਦਿਲ ਕਰਦਾ ਹੈ ਘਰ ਛੱਡਣ ਦਾ? ਮੈਨੂੰ ਵੀ ਪਤਾ ਵੀ ਮੇਰੇ ਬਿਨਾਂ ਉਹ ਇਕੱਲੀ ਰਹੂਗੀ ਕਿਵੇਂ, ਪਰ ਹੁਣ ਕਰਾਂ ਵੀ ਕੀ? ਬਥੇਰੀ ਸਮਝਾ ਕੇ ਦੇਖ ਲਈ। ਹੁਣ ਚੱਲ ਜੇ ਆਪਣੇ ਘਰ ਛੱਡਣ ਨਾਲ ਉਹਨੂੰ ਸੂਝੀ ਆਉਂਦੀ ਆ ਤਾਂ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਆ? ਇੱਕ ਵਾਰ ਆਪਾਂ ਦੇਖ ਤਾਂ ਲਈਏ ਵੀ ਕੀ ਕਹਿੰਦੀ ਆ ਬਾਅਦ ਚ।
ਗੱਲ ਤਾਂ ਤੁਹਾਡੀ ਠੀਕ ਹੈ ਜੀ, ਪਰ ਮੈਂ ਇਹ ਗੱਲ ਤੋਂ ਡਰਦੀ ਆ ਵੀ ਲੋਕ ਗੱਲਾਂ ਬਣਾਉਣਗੇ। ਲੋਕਾਂ ਨੇ ਤਾਂ ਇਹੀ ਕਹਿਣਾ ਹੈ ਵੀ ਨੂੰਹ ਨੇ ਘਰ ਖਰਾਬ ਕਰਤਾ, ਮਾਂ ਪੁੱਤ ਨੂੰ ਦੂਰ ਕਰਤਾ ਇੱਕ ਦੂਜੇ ਤੋਂ।
ਹੁਣ ਤਾਂ ਲੋਕ ਜੋ ਕੁਝ ਸੋਚਦੇ ਨੇ ਸੋਚੀ ਜਾਣ, ਪਰ ਮੈਂ ਨਹੀਂ ਹੁਣ ਘਰੇ ਜਾਂਦਾ ਹੈਗਾ।
ਚਲੋ ਜੇ ਤੁਹਾਡੀ ਇਹੀ ਮਰਜ਼ੀ ਹੈ, ਪਰ ਮੈਨੂੰ ਇਹ ਤਾਂ ਦੱਸ ਦਿਓ ਆਪਾਂ ਜਾਵਾਂਗੇ ਕਿੱਥੇ?
ਜਾਣਾ ਕਿੱਥੇ ਆ? ਆਪਾਂ ਆਪਣੇ ਪਿੰਡ ਕਿਰਾਏ ਤੇ ਰਹਾਂਗੇ, ਦੇਖਦੇ ਆਂ ਜੇ ਕੋਈ ਘਰ ਮਿਲਦਾ ਕਿਤੇ।
ਆਪਾਂ ਕਿਰਾਏ ਤੇ ਨਹੀਂ ਰਹਿੰਦੇ ਜੀ, ਅੱਜ ਤਾਂ ਫਿਰ ਸਾਰੇ ਪਿੰਡ 'ਚ ਗੱਲ ਫੈਲ ਜੂਗੀ, ਸਾਰਿਆਂ ਨੂੰ ਪਤਾ ਲੱਗ ਜੂ ਵੀ ਇਹਨਾਂ ਦੇ ਘਰ 'ਚ ਕਲੇਸ਼ ਪਿਆ ਹੋਇਆ।
ਉਹ ਫਿਰ ਕਰੀਏ ਵੀ ਕੀ ਹੁਣ? ਜਾਣਾ ਤਾਂ ਪਊਗਾ ਕਿਤੇ ਨਾ ਕਿਤੇ।
ਮੈਂ ਤਾਂ ਤੁਹਾਨੂੰ ਐਂ ਕਹਿਣੀ ਆ ਜੀ, ਮੇਰੇ ਪੇਕੇ ਵਗ ਚੱਲਦੇ ਆ, ਉੱਥੇ ਜਾ ਕੇ ਦੇਖਾਂਗੇ ਅੱਗੇ ਕੀ ਕਰਨਾ ਹੈ।
ਨਹੀਂ, ਉੱਥੇ ਫਿਰ ਤੇਰੀ ਮੰਮੀ ਨੂੰ ਪਤਾ ਲੱਗੂਗਾ, ਉਹਨੂੰ ਇਹ ਹੋ ਜਾਊਗਾ ਵੀ ਪਤਾ ਨਹੀਂ ਸਾਡੀ ਕੁੜੀ ਉੱਥੇ ਬਹੁਤ ਤੰਗ ਆ।
ਕੋਈ ਗੱਲ ਨਹੀਂ ਜੀ, ਉਹ ਕਿਹੜਾ ਬਗਾਨੇ ਨੇ, ਜੇ ਪਤਾ ਲੱਗ ਜੂਗਾ ਫੇਰ ਕੀ ਗੱਲ ਹੈ, ਕੀ ਪਤਾ ਕੋਈ ਹੱਲ ਹੀ ਨਿਕਲ ਜੇ।
ਦੇਖ ਲੈ ਕਿਵੇਂ ਕਰਨਾ।
ਨਹੀਂ ਜੀ, ਤੁਸੀਂ ਮੇਰੇ ਪੇਕੇ ਹੀ ਚੱਲੋ।
ਚੱਲ।
ਲੈ ਜੈ ਵੱਡੀ ਨੇ ਉਹੀ ਕਰਤਾ ਜਿਹੜਾ ਕਹਿੰਦੀ ਸੀ। ਕਹਿੰਦੀ ਸੀ ਤੁਹਾਡੀਆਂ ਛਾਲਾਂ ਚੁਕਾ ਦੂੰਗੀ, ਛਾਲਾਂ ਚੁਕਾ ਕੇ ਹੀ ਛੱਡੀਆਂ। ਪਤਾ ਨਹੀਂ ਰਸਤੇ 'ਚ ਕੀ ਕੀ ਪੱਟੀਆਂ ਪੜਾਉਂਦੀ ਹੋਊਗੀ, ਜਿਹੜਾ ਮੇਰਾ ਪੁੱਤ ਉਹਨੇ ਪੈਰੀ ਮੁੜ ਗਿਆ।
ਰੁੜ ਜਾਣੀ ਨੇ ਮੇਰਾ ਘਰ ਪੱਟ ਕੇ ਹੀ ਛੱਡਿਆ। ਐਵੇਂ ਨਹੀਂ ਸੋਚਿਆ ਵੀ ਮੈਂ ਇਕੱਲੀ ਕਿਹਦੇ ਸਹਾਰੇ ਰਹੂੰਗੀ। ਮੇਰਾ ਕੱਲਾ ਕੱਲਾ ਪੁੱਤ ਸੀ, ਉਹ ਵੀ ਪੱਟ ਕੇ ਲੈ ਗਈ। ਮੇਰੇ ਪੁੱਤ ਨੇ ਵੀ ਕੁਝ ਨਹੀਂ ਸੋਚਿਆ, ਉਹ ਵੀ ਉਹਦੇ ਮਗਰ ਲੱਗ ਕੇ ਮੈਨੂੰ ਬੁਰਾ ਭਲਾ ਕਹਿ ਗਿਆ। ਉਹਨੇ ਐ ਨਹੀਂ ਸੋਚਿਆ ਮੇਰੀ ਮਾਂ ਮਗਰੋਂ ਏਡੇ ਵੱਡੇ ਘਰ 'ਚ ਕਿਵੇਂ ਇਕੱਲੀ ਰਹੂਗੀ। ਬੇੜਾ ਬਹਿ ਜੇ ਕੰਜਰੀ ਤਾਈ ਦਾ, ਜਿਹਨੇ ਇਹੋ ਜਿਹੀ ਸਹੇੜ ਕੇ ਦਿੱਤੀ। ਮੈਂ ਵੀ ਪਾਗਲ ਸੀ ਜਿਹੜੀ ਇਹਦੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਆ ਗਈ। ਕਹਿੰਦੀ ਕੁੜੀ ਦੇ ਮੂੰਹ 'ਚ ਤਾਂ ਬੋਲ ਨਹੀਂ, ਜ਼ਬਾਨ ਤਾਂ ਜੈ ਵੱਡੀ ਦੀ ਕੈਂਚੀ ਵਾਂਗੂ ਚੱਲਦੀ ਸੀ। ਇਹਦੀਆਂ ਝੂਠੀਆਂ ਗੱਲਾਂ ਕਰਕੇ ਹੀ ਤਾਂ ਮੈਂ ਉਹਦੇ ਵੜੀ ਨਹੀਂ ਜਾ ਕੇ, ਨਾ ਹੀ ਮੈਂ ਉਰੇ ਵੜਨ ਦਿੱਤੀ ਐ। ਚੱਲ ਕੋਈ ਨਾ, ਜਾਂਦੇ ਆ ਤਾਂ ਜਾਣ ਦੇ, ਕਿੰਨਾ ਕੁ ਚਿਰ ਇਕੱਲੇ ਰਹਿ ਲੈਣਗੇ, ਮੁੜ ਕੇ ਤਾਂ ਆਉਣਗੇ ਹੀ। ਰੱਖਦੀ ਪਰ ਹੁਣ ਮੈਂ ਵੀ ਨਹੀਂ, ਮੈਨੂੰ ਕੱਲੀ ਨੂੰ ਰਹਿਣਾ ਮਨਜ਼ੂਰ ਐ, ਪਰ ਤਲਾਕ ਤਾਂ ਮੈਂ ਵੀ ਇਹਦਾ ਕਰਾ ਕੇ ਹੀ ਛੱਡੂੰਗੀ।
ਚੱਲ ਵਧੀਆ ਹੋ ਗਿਆ, ਹੈਪੀ ਆ ਕੇ ਲੈ ਗਿਆ। ਮੈਨੂੰ ਤਾਂ ਬਾਹਲਾ ਫਿਕਰ ਲੱਗਿਆ ਪਿਆ ਸੀ ਵੀ ਪਤਾ ਨਹੀਂ ਇਹਦੀ ਸੱਸ ਭੇਜੂਗੀ ਕਿ ਨਹੀਂ। ਚੱਲ ਹੁਣ ਸੁੱਖ ਸਾਂਦ ਨਾਲ ਆਪਦੇ ਘਰੇ ਚਲੀ ਗਈ, ਧੀਆਂ ਤਾਂ ਆਪਦੇ ਘਰੇ ਹੀ ਸੌਂਦੀਆਂ ਨੇ। ਆ ਕੀ, ਹਜੇ ਦੋ ਘੰਟੇ ਤਾਂ ਤੁਹਾਨੂੰ ਗਿਆ ਨੂੰ ਹੋਏ, ਤੁਸੀਂ ਮੁੜ ਵੀ ਆਏ। ਘਰੇ ਸੁੱਖ ਸਾਂਦ ਵੀ ਹੈ?
ਮੰਮੀ, ਸੁੱਖ ਸਾਂਦੀ ਆ, ਦੱਸ ਦਿਆਂ ਗੱਲ, ਕੋਈ ਨਹੀਂ, ਬੈਠੋ ਤੁਸੀਂ।
ਪੁੱਤ, ਮੈਨੂੰ ਤਾਂ ਫਿਕਰ ਜਿਹਾ ਹੀ ਪੈ ਗਿਆ। ਪੁੱਤ, ਮੈਨੂੰ ਕੋਈ ਗੱਲ ਤਾਂ ਦੱਸ ਵੀ ਘਰੇ ਕੀ ਗੱਲ ਹੋਈ ਹੈ, ਤੁਸੀਂ ਕਾਹਤੋਂ ਐਡੀ ਛੇਤੀ ਮੁੜ ਆਏ?
ਉਹ ਮੰਮੀ, ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ, ਕੀ ਦੱਸਾਂ ਹੁਣ ਤੁਹਾਨੂੰ। ਚੱਲ ਤੁਸੀਂ ਇਹ ਤੋਂ ਹੀ ਪੁੱਛ ਲਓ, ਇਹਨੂੰ ਵੀ ਪਤਾ ਸਾਰੀ ਗੱਲ ਦਾ, ਮੈਂ ਤਾਂ ਅੰਦਰ ਬਹਿਣਾ।
ਚੱਲ ਤੂੰ ਦੱਸ ਪੁੱਤ, ਘਰੇ ਕੀ ਗੱਲ ਹੋਈ ਹੈ, ਤੁਸੀਂ ਐਡੀ ਛੇਤੀ ਮੁੜ ਆਏ?
ਮੰਮੀ, ਗੱਲ ਕੀ ਦੱਸਾਂ, ਕਿਤੇ ਮੇਰੀ ਸੱਸ ਨੇ ਕਿਹਾ ਹੋਊ ਇਹਨਾਂ ਨੂੰ ਵੀ ਲਵੀ ਨੂੰ ਪੇਕਿਓਂ ਲੈ ਕੇ ਨਹੀਂ ਆਉਣਾ, ਇਹ ਬਿਨਾਂ ਦੱਸੇ ਹੀ ਮੈਨੂੰ ਲੈਣ ਆ ਗਏ। ਬਸ ਫਿਰ ਅਸੀਂ ਜਦੋਂ ਘਰੇ ਗਏ, ਸਾਡੇ ਨਾਲ ਤਾਂ ਜਾਂਦਿਆਂ ਨਾਲ ਹੀ ਲੜਨ ਲੱਗ ਗਈ। ਇਹਨਾਂ ਨੂੰ ਕਹਿੰਦੀ ਕਿਉਂ ਲੈ ਕੇ ਆਇਆ ਇਹਨੂੰ।
ਇਹ ਤਾਂ ਪੁੱਤ ਤੇਰੀ ਸੱਸ ਦੀ ਮਾੜੀ ਗੱਲ ਹੈ ਜਿਹੜਾ ਤੁਹਾਡੇ ਨਾਲ ਜਾਣਸਾਰ ਕਲੇਸ਼ ਪਾ ਲਿਆ। ਮਾੜੇ ਮੋਟੇ ਝਗੜੇ ਤਾਂ ਲੋਕਾਂ ਦੇ ਘਰਾਂ 'ਚ ਹੁੰਦੇ ਹੀ ਰਹਿੰਦੇ ਨੇ, ਇਹ 'ਚ ਨਾ ਲਿਜਾਣ ਵਾਲੀ ਕਿਹੜੀ ਗੱਲ ਹੈ?
ਮੰਮੀ, ਮੈਂ ਤਾਂ ਆਪ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਵੀ ਮੈਂ ਤਾਂ ਕੋਈ ਇਹੋ ਜਿਹੀ ਗੱਲ ਵੀ ਨਹੀਂ ਕੀਤੀ ਜਿਹੜਾ ਉਹਨੇ ਐਡਾ ਵੱਡਾ ਫੈਸਲਾ ਲੈ ਲਿਆ।
ਇਹ ਤਾਂ ਮਾੜੀ ਗੱਲ ਹੈ ਤੇਰੀ ਸੱਸ ਦੀ।
ਹੋਰ ਮੰਮੀ, ਮੈਂ ਤਾਂ ਭੱਜ ਭੱਜ ਕੰਮ ਕਰਦੀ ਸੀ ਸਾਰਾ, ਜਾਂਦੀ ਨੇ ਘਰ-ਬਾਰ ਸਾਂਭ ਲਿਆ ਸੀ। ਦੇਖ ਲਓ, ਫੇਰ ਵੀ ਮੈਨੂੰ ਬਸਣ ਨਹੀਂ ਦਿੰਦੀ।
ਮੈਂ ਤਾਂ ਪੁੱਤ ਤਾਂ ਹੀ ਡਰਦੀ ਸੀ ਵੀ ਜਿਹੜਾ ਉਹਨੇ ਫੋਨ ਨਹੀਂ ਕੀਤਾ, ਉਹਦੇ ਦਿਲ 'ਚ ਕੋਈ ਗੱਲ ਹੈ। ਮੈਨੂੰ ਤਾਂ ਪੁੱਤ ਐਂ ਲੱਗਦਾ ਹੈ ਵੀ ਜਿਵੇਂ ਪਹਿਲਾਂ ਵਾਲੀ ਦਾ ਤਲਾਕ ਕਰਾਇਆ, ਕਿਤੇ ਤੇਰਾ ਵੀ ਤਲਾਕ ਨਾ ਕਰਾਉਣਾ ਚਾਹੁੰਦੀ ਹੋਵੇ। ਤਾਂ ਹੀ ਤਾਂ ਉਹ ਤੈਨੂੰ ਨਹੀਂ ਚੰਗਾ ਸਮਝਦੀ। ਉਹ ਕਹਿੰਦੀ ਹੈ ਵੀ ਬਸ ਮੇਰੀ ਹੀ ਚੌਧਰ ਹੋਵੇ ਘਰ 'ਚ। ਉਹਨੂੰ ਤਾਂ ਪੁੱਤ ਐ ਆ ਵੀ ਘਰ 'ਚ ਮੇਰੀ ਹੀ ਚੱਲੇ, ਨੂੰਹ ਮੇਰੀ ਮੇਰੇ ਥੱਲੇ ਲੱਗ ਕੇ ਰਹੇ। ਤਾਂ ਹੀ ਤਾਂ ਉਹ ਹੈਪੀ ਨੂੰ ਭੇਜਦੀ ਨਹੀਂ ਸੀ ਵੀ ਜਾ ਕੇ ਲਿਆ।
ਹੋਰ ਮੰਮੀ, ਤਾਂ ਹੀ ਤਾਂ ਇਹ ਦੱਸ ਕੇ ਨਹੀਂ ਆਏ। ਜੇ ਕਿਤੇ ਦੱਸ ਕੇ ਆਉਂਦੇ ਨਾ, ਤਾਂ ਉਹਨੇ ਪਹਿਲਾਂ ਹੀ ਕਲੇਸ਼ ਪਾ ਲੈਣਾ ਸੀ। ਕਿੱਥੇ ਭੇਜਣਾ ਸੀ ਇਹਨਾਂ ਨੂੰ? ਨਾਲੇ ਤੁਸੀਂ ਮੈਨੂੰ ਫੋਨ ਤੇ ਸੁਭਾਅ ਪੁੱਛਦੇ ਸੀ ਨਾ, ਹੁਣ ਤਾਂ ਪਤਾ ਲੱਗ ਗਿਆ ਤੁਹਾਨੂੰ, ਇਹੋ ਜਿਹੇ ਸੁਭਾਅ ਦੀ ਐ। ਆਏ ਜੀਣਾ ਦੁੱਬਰ ਕਰਿਆ ਪਿਆ ਸੀ ਇਹਨੇ ਮੇਰਾ।
ਨਾ ਪੁੱਤ, ਬਾਹਲਾ ਭੈੜਾ ਸੁਭਾਅ ਇਹਦਾ ਤਾਂ। ਇਹੋ ਜਿਹਾ ਇਹਨੇ ਆਪਦੇ ਸੱਸ ਸਹੁਰੇ ਨਾਲ ਕੱਟਿਆ ਹੋਊ, ਜਿਹੜਾ ਆਪਦੇ ਨੂੰਹ ਪੁੱਤ ਨਾਲ ਨਹੀਂ ਕੱਟਦੀ। ਜੇ ਕੋਈ ਇਹਨੂੰ ਪੁੱਛੇ ਵੀ ਤੈਨੂੰ ਦੇਖਣ ਨੂੰ ਹੈ ਕੀ ਹੈ, ਆਹੀ ਨੇ ਦੋ ਜਾਣੇ, ਤੇ ਇੱਥੋਂ ਇਹਦੇ ਨਾਲ ਵੀ ਨਹੀਂ ਕੱਟਿਆ ਜਾਂਦਾ।
ਮੰਮੀ, ਸਮਝਾਇਆ ਤਾਂ ਇਹਨਾਂ ਨੇ ਵੀ ਬਥੇਰਾ ਸੀ, ਪਰ ਉਹ ਸਮਝੀ ਹੀ ਨਹੀਂ। ਫਿਰ ਇਹਨਾਂ ਨੂੰ ਗੁੱਸਾ ਆ ਗਿਆ, ਅਸੀਂ ਘਰ ਛੱਡ ਆਏ।
ਪੁੱਤ, ਗੱਲਾਂ ਸੁਣ ਕੇ ਗੁੱਸਾ ਤਾਂ ਆ ਜਾਂਦਾ ਹੈ, ਪਰ ਤੁਸੀਂ ਇਹ ਗਲਤੀ ਕੀਤੀ, ਘਰ ਨਹੀਂ ਸੀ ਛੱਡਣਾ ਤੁਸੀਂ। ਜਿਹੋ ਜਿਹਾ ਪੁੱਤ ਉਹਦਾ ਸੁਭਾਅ ਹੈ ਨਾ, ਤੁਹਾਡੇ ਘਰ ਛੱਡਣ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਹਜੇ ਉੱਥੇ ਰਹਿੰਦੇ ਫੇਰ ਭਾਵੇਂ ਮਾੜਾ ਮੋਟਾ ਪੈ ਜਾਂਦਾ, ਕੀ ਪਤਾ ਹੌਲੀ ਹੌਲੀ ਸਮਝ ਹੀ ਜਾਂਦੀ ਉਹ।
ਮੰਮੀ, ਜਿਵੇਂ ਉੱਥੇ ਮੈਂ ਕੱਟਿਆ ਨਾ, ਮੈਂ ਹੀ ਜਾਣਦੀ ਆ। ਮੈਨੂੰ ਨਹੀਂ ਲੱਗਦਾ ਵੀ ਉਹਦੇ ਸੁਭਾਅ 'ਚ ਕਦੇ ਫਰਕ ਪਊਗਾ।
ਚੱਲ ਕੋਈ ਨਾ ਪੁੱਤ, ਦੇਖਦੇ ਆ ਕੀ ਬਣੂਗਾ। ਅੱਜ ਆਪਾਂ ਹੁਣ ਚਾਹ ਦੀ ਘੁੱਟ ਪੀ ਲਾ ਕੇ ਆ ਚੱਕ ਲਿਆ ਸਮਾਨ।
ਠੀਕ। ਹਾਂਜੀ।
ਹੋਰ ਨਾਲੇ ਹੈਪੀ ਨੂੰ ਦੇਈਏ ਚਾਹ ਦੀ ਘੁੱਟ, ਵਿਚਾਰਾ ਕਦੋਂ ਦਾ ਪਿਆ।
ਹੈਲੋ।
ਹਾਂ, ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ ਹੋ?
ਆ ਕਰ ਗਈ ਠੀਕ ਤੁਹਾਡੀ ਧੀ, ਲੈ ਗਈ ਮੇਰੇ ਪੁੱਤ ਨੂੰ। ਇਕੱਲੀ ਬੈਠੀ ਆ ਐਡੇ ਘਰ 'ਚ, ਸੁੰਨਾ ਕਰ ਗਈ ਮੇਰਾ ਘਰ। ਹਜੇ ਪੁੱਛਦੇ ਹੋ ਠੀਕ ਆ?
ਭੈਣ ਜੀ, ਇਹੋ ਜਿਹੀਆਂ ਗੱਲਾਂ ਨਹੀਂ ਕਹੀਦੀਆਂ ਹੁੰਦੀਆਂ ਜਵਾਕਾਂ ਨੂੰ। ਮਾੜਾ ਮੋਟਾ ਆਪਾਂ ਨੂੰ ਵੀ ਸੋਚਣਾ ਚਾਹੀਦਾ ਵੀ ਆਪਾਂ ਸਹੀ ਕਰ ਰਹੇ ਹਾਂ ਕਿ ਗਲਤ ਕਰ ਰਹੇ ਹਾਂ।
ਆਹੋ, ਗਲਤ ਤਾਂ ਮੈਂ ਹੀ ਕੀਤਾ ਜਿਹੜਾ ਤੁਹਾਡੀ ਕੁੜੀ ਦਾ ਰਿਸ਼ਤਾ ਲੈ ਲਿਆ। ਕੰਡੇ ਤਾਂ ਮੈਂ ਹੀ ਬੀਜੇ ਨੇ ਆ ਜਿਹੜੇ ਹੁਣ ਚੁਗ ਰਹੀ ਆ।
ਨਾ ਭੈਣ ਜੀ, ਜੇ ਰਿਸ਼ਤਾ ਲੈ ਲਿਆ ਫਿਰ ਕੀ ਮਾੜਾ ਹੋ ਗਿਆ ਹੈ? ਸਾਡੀ ਕੁੜੀ 'ਚ ਗਲਤੀ ਤਾਂ ਦੱਸੋ ਕੀ ਹੈ? ਤੁਸੀਂ ਤਾਂ ਹੱਦ ਕਰਦੇ ਹੋ, ਬਿਨਾਂ ਕਸੂਰ ਤੋਂ ਸਾਡੀ ਕੁੜੀ ਨੂੰ ਕਿਉਂ ਨਿੰਦਦੇ ਹੋ?
ਨਾ ਨਿੰਦਾ ਨਾ ਤਾਂ ਹੋਰ ਕੀ ਕਰਾਂ?
ਇੱਕ ਕਸੂਰ ਹੋਵੇ ਤਾਂ ਦੱਸਾਂ, ਕਸੂਰ ਹੀ ਕਸੂਰ ਨੇ ਤੁਹਾਡੀ ਕੁੜੀ 'ਚ। ਇੱਜ਼ਤ ਉਹ ਨਹੀਂ ਕਰਦੀ ਮੇਰੀ, ਪਹਾੜ ਜਿਹੀ ਲੁਤਰੋ ਲੱਗੀ ਹੋਈ ਆ। ਇਹ ਕੋਈ ਪੜ੍ਹੀਆਂ ਲਿਖੀਆਂ ਵਾਲੇ ਲੱਛਣ ਨੇ? ਹੋਰ ਤਾਂ ਹੋਰ ਮੇਰੇ ਮੁੰਡੇ ਨੂੰ ਵੀ ਰਾਹ 'ਚ ਆਉਂਦੀ ਹੋਈ ਸਿਖਾ ਕੇ ਲੈ ਆਈ, ਜਿਹੜਾ ਉਹਨੇ ਪੈਰੀ ਮੇਰੇ ਨਾਲ ਲੜ ਕੇ ਮੁੜ ਗਿਆ। ਨਾਲੇ ਮੇਰਾ ਮੁੰਡਾ ਤਾਂ ਇਹੋ ਜਿਹਾ ਹੈ ਵੀ ਨਹੀਂ ਸੀ, ਤੇ ਤੁਹਾਡੀ ਕੁੜੀ ਦੇ ਕੰਨ ਭਰੇ ਹੋਏ ਨੇ, ਤਾਂ ਹੀ ਤਾਂ ਆਹ ਕੁਝ ਹੋਇਆ।
ਮੇਰੀ ਧੀ ਨੇ ਤਾਂ ਇਹੋ ਜਿਹਾ ਕੁਛ ਨਹੀਂ ਕੀਤਾ, ਹੈਪੀ ਆਪਦੀ ਮਰਜ਼ੀ ਨਾਲ ਆਇਆ। ਨਾਲੇ ਭੈਣ ਜੀ, ਮੈਂ ਤਾਂ ਤੁਹਾਡੇ ਨਾਲ ਪਿਆਰ ਨਾਲ ਗੱਲ ਕਰਦੀ ਆ, ਤੁਸੀਂ ਤਾਂ ਮੇਰੇ ਨਾਲ ਲੜਨ ਹੀ ਲੱਗ ਗਏ।
ਨਾ ਲੜਾਂ ਮੈਂ ਤਾਂ ਹੋਰ ਕੀ ਕਰਾਂ? ਮੇਰਾ ਘਰ ਪੱਟਿਆ ਗਿਆ, ਤੁਹਾਨੂੰ ਪਿਆਰ ਦੀਆਂ ਗੱਲਾਂ ਸੁੱਝਦੀਆਂ ਨੇ।
ਹੈਲੋ ਹੈਲੋ, ਲੈ ਦੱਸ, ਫੋਨ ਹੀ ਕੱਟਤਾ, ਗੱਲ ਵੀ ਨਹੀਂ ਪੂਰੀ ਸੁਣੀ।
ਮੈਂ ਹਜੇ ਮੈਨੂੰ ਕਹਿੰਦੀ ਆ ਪਿਆਰ ਨਾਲ ਗੱਲ ਕਰ। ਆਹੀ ਪਿਆਰ ਜੇ ਆਪਦੀ ਧੀ ਨੂੰ ਸਿਖਾਇਆ ਹੁੰਦਾ ਤਾਂ ਉਹਦਾ ਘਰ ਨਾ ਵਸ ਜਾਂਦਾ।
ਮੰਮੀ, ਤੁਸੀਂ ਕਿਹਦੇ ਨਾਲ ਗੱਲ ਕਰਦੇ ਸੀ ਫੋਨ ਤੇ?
ਮੈਂ ਤਾਂ ਪੁੱਤ ਤੇਰੀ ਸੱਸ ਨਾਲ ਕਰਦੀ ਸੀ ਗੱਲਾਂ। ਮੈਂ ਕਿਹਾ ਚੱਲ ਉਹਨੂੰ ਮਾੜਾ ਮੋਟਾ ਸਮਝਾ ਦੂੰਗੀ ਫੋਨ ਤੇ, ਪਰ ਉਹ ਤਾਂ ਮੈਨੂੰ ਚਾਰੇ ਪੈਰ ਚੱਕ ਕੇ ਪੈ ਗਈ। ਮੇਰੀ ਗੱਲ ਤਾਂ ਉਹਨੇ ਸੁਣੀ ਹੀ ਨਹੀਂ, ਮੇਰੇ ਨਾਲ ਤਾਂ ਲੜਨ ਹੀ ਲੱਗ ਗਈ। ਸਾਰਾ ਦੋਸ਼ ਤੇਰੇ ਤੇ ਲਾਤਾ, ਕਹਿੰਦੀ ਮੇਰੇ ਮੁੰਡੇ ਨੂੰ ਲੈ ਗਈ।
ਮੰਮੀ, ਤੁਹਾਨੂੰ ਦੱਸਿਆ ਤਾਂ ਸੀ, ਉਹ ਨਹੀਂ ਸਮਝਣ ਵਾਲੀ। ਕਈ ਵਾਰ ਤਾਂ ਇਹਨਾਂ ਨੇ ਸਮਝਾ ਕੇ ਦੇਖ ਲਿਆ। ਤੁਸੀਂ ਕਾਹਨੂੰ ਫੋਨ ਕਰਨਾ ਸੀ? ਨਾਲੇ ਮੰਮੀ ਤੁਹਾਨੂੰ ਚੰਗਾ ਮਾੜਾ ਬੋਲੀ ਹੋ।
ਚੱਲ ਕੋਈ ਨਾ ਪੁੱਤ, ਮੈਨੂੰ ਤਾਂ ਜਿਹੜਾ ਬੋਲੀ ਬੋਲੀ, ਮੈਂ ਤਾਂ ਤਾਂ ਫੋਨ ਕਰ ਲਿਆ ਸੀ ਵੀ ਚੱਲ ਤੁਹਾਡਾ ਘਰ ਵਸ ਜੇ। ਦੇਖ ਪੁੱਤ, ਅੱਜ ਤਾਂ ਤੇਰੀ ਸੱਸ ਕਹਿੰਦੀ ਐ ਨੂੰਹ ਮਾੜੀ ਐ, ਕੱਲ ਨੂੰ ਹੋਰ ਲੋਕ ਕਹਿਣਗੇ ਉੱਠ ਕੇ ਵੀ ਇਹਨੇ ਤਾਂ ਨੂੰਹ ਨਹੀਂ ਸੀ ਚੰਗੀ ਜਿਹਨੇ ਘਰ ਖਰਾਬ ਕਰਤਾ।
ਇਹ ਗੱਲਾਂ ਦਾ ਤਾਂ ਮੰਮੀ ਮੈਨੂੰ ਵੀ ਪਤਾ ਹੈ। ਹੁਣ ਕਰ ਵੀ ਕੀ ਸਕਦੇ ਆ, ਜਦੋਂ ਸੱਸ ਹੈਗੀ ਹੀ ਇਹੋ ਜਿਹੀ ਹੈ।
ਦੇਖ ਪੁੱਤ, ਚਾਹੇ ਚੰਗੀ ਐ ਚਾਹੇ ਮਾੜੀ ਐ, ਕੱਟਣਾ ਤਾਂ ਤੁਹਾਨੂੰ ਉਹਦੇ ਨਾਲ ਹੀ ਪਊਗਾ, ਨਹੀਂ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ। ਦੇਖ ਪੁੱਤ, ਮੈਂ ਤਾਂ ਤੇਰੀ ਮਾਂ ਆਂ, ਮੇਰਾ ਤਾਂ ਸਮਝਾਉਣਾ ਫਰਜ਼ ਐ, ਅੱਗੇ ਤੁਹਾਡੀ ਮਰਜ਼ੀ ਐ ਭਾਈ।
ਮੰਮੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਮੈਂ ਇਕੱਲੀ ਕਰ ਵੀ ਨਹੀਂ ਕੁਝ ਸਕਦੀ। ਜਿਵੇਂ ਇਹਨਾਂ ਨੂੰ ਠੀਕ ਲੱਗੂਗਾ ਉਵੇਂ ਕਰ ਲੈਣਗੇ। ਮੈਂ ਤਾਂ ਰਸਤੇ 'ਚ ਵੀ ਇਹਨਾਂ ਨੂੰ ਕਿਹਾ ਸੀ ਵੀ ਆਪਾਂ ਘਰੇ ਮੁੜ ਚੱਲਦੇ ਆਂ, ਪਰ ਇਹਨਾਂ ਨੇ ਮੇਰੀ ਗੱਲ ਹੀ ਨਹੀਂ ਮੰਨੀ।
ਚੱਲ ਕੋਈ ਨਾ ਪੁੱਤ, ਮੈਂ ਵੀ ਸਮਝਾਉਂਗੀ ਹੈਪੀ ਨੂੰ, ਪਰ ਤੂੰ ਵੀ ਧਿਆਨ ਰੱਖੀ, ਘਰ ਜੋੜਨ ਵਾਲੀ ਗੱਲ ਕਰੀ, ਤੋੜਨ ਵਾਲੀ ਨਾ ਕਰੀ।
ਨਹੀਂ ਮੰਮੀ, ਮੈਂ ਘਰ ਤੋੜ ਕੇ ਨਹੀਂ ਰਾਜੀ। ਅੱਜ ਘਰ ਛੱਡੇ ਦਾ ਮੈਨੂੰ ਵੀ ਬਹੁਤ ਦੁੱਖ ਹੋ ਰਿਹਾ ਹੈ। ਮੈਂ ਤਾਂ ਜੋੜੂੰਗੀ ਘਰ ਨੂੰ।
ਲੈ ਕੰਮਾਂ ਨੂੰ ਕੀ ਲੱਗਦਾ, ਲੇਟੀ ਵੀ ਬਣ ਗਈ ਐ। ਲੈ ਇੰਨੇ ਹੁਣ ਇਹਨੂੰ ਮੈਂ ਠੰਡੀ ਹੋਣ ਦਿੰਨੀ ਆ, ਪਹਿਲਾਂ ਝਾੜੂ ਦਾ ਵੀ ਨਿਬੇੜ ਹੀ ਦਵਾਂ, ਫੇਰ ਕਰਦੀ ਆ ਡੰਗ। ਚੱਲ ਹੁਣ ਝਾੜੂ ਦਾ ਤਾਂ ਨਿਬੜ ਗਿਆ, ਗੋਹੇ ਕੂੜੇ ਦਾ ਕਰ ਹੀ ਆਵਾਂ, ਫਿਰ ਆ ਕੇ ਕਰਦੀ ਆ ਬਿੰਦ ਝੱਟ ਆਰਾਮ।
ਲੈ ਉਹਨੂੰ ਕਿਹਾ ਸੀ ਡੰਗਰਾਂ ਦਾ ਕਰਨ ਨੂੰ, ਕਹਿੰਦੀ ਲੈ ਮੇਥੋਂ ਨਹੀਂ ਹੁੰਦਾ, ਮੈਂ ਘਰ ਦਾ ਕਰਾਂ ਕਿ ਡੰਗਰਾਂ ਦਾ ਕਰਾਂ। ਲੈ ਮੈਂ ਕੱਲੀ ਜਣੀ ਨੇ ਕਰ ਲਿਆ, ਨਾਲੇ ਘਰ ਦਾ ਵੀ ਨਾਲੇ ਡੰਗਰਾਂ ਦਾ ਵੀ ਨਿਬੇੜ ਲਿਆ। ਜਿਹਦੇ ਕੰਮ ਕਰਨ ਦੇ ਨਾਲ ਲੱਛਣ ਹੋਣ ਉਹੀ ਬਹਾਨੇ ਲਾਉਂਦਾ। ਸਾਰੀ ਉਮਰ ਲੰਘ ਗਈ ਮੇਰੀ ਕੰਮ ਕਰਦੀ ਦੀ। ਲੈ ਹੁਣ ਘੰਟਾ ਆਰਾਮ ਕਰਦੀ ਆ, ਚਾਹ ਮੈਂ ਠਹਿਰ ਕੇ ਬਣਾ ਲੂੰਗੀ। ਮੈਨੂੰ ਤਾਂ ਲੱਗਦਾ ਪੇਕੀ ਗਈ ਹੋਊਗੀ, ਤਾਂ ਹੀ ਤਾਂ ਇਹਦੀ ਮਾਂ ਦਾ ਫੋਨ ਆਇਆ ਸੀ। ਕੰਮਾਂ ਤੋਂ ਟਲਦੀ ਮਾਰੀ ਮਾਂ ਦੀ ਕੁੱਛੜ 'ਚ ਬਹਿ ਗਈ ਜਾ ਕੇ। ਮਾਂ ਪਕਾਈ ਜਾਇਆ ਕਰੂਗੀ, ਆਪ ਆਰਾਮ ਨਾਲ ਬੈਠੀ ਖਾਈ ਜਾਇਆ ਕਰੂਗੀ। ਇਹੀ ਕੁਛ ਤਾਂ ਭਾਲਦੀ ਸੀ ਕਿ ਮੈਨੂੰ ਬੈਠੀ ਬਿਠਾਈ ਨੂੰ ਮਿਲਣ। ਲੈ ਹਜੇ ਤਾਂ ਮੇਰੇ ਭਾਂਡੇ ਪਏ ਨੇ ਮਾਂਜਣ ਵਾਲੇ। ਮੈਂ ਕਹਿੰਦੀ ਸੀ ਬਿੰਦ ਝੱਟ ਆਰਾਮ ਕਰਦੀ ਆ, ਇਹਨੇ ਲੇਟੀ ਠੰਡੀ ਹੋ ਗਈ ਹੋਣੀ ਆ, ਉਹ ਵੀ ਪਾਉਣੀ ਆ ਮੈਸਾਂ ਨੂੰ। ਮੈਂ ਤਾਂ ਕਹਿੰਦੀ ਸੀ ਚਾਹ ਘੁੱਟ ਪੀਉਂਗੀ ਬਣਾ ਕੇ, ਕੰਮ ਨਿਬੜ ਗਏ ਨੇ। ਹਜੇ ਮੇਰੇ ਕੰਮ ਕਿੱਥੇ ਨਿਬੜੇ ਨੇ। ਹੁਣ ਐ ਕਰਦੀ ਆ, ਪਹਿਲਾਂ ਭਾਂਡੇ ਹੀ ਮਾਂਜਦੀ ਆ, ਕੰਮ ਜਿਹੜੇ ਰਹਿ ਗਏ ਨਿਬੇੜ ਕੇ ਫੇਰ ਹੀ ਪੈਂਦੀ ਆ। ਜੈ ਵੱਡੀ ਤੇ ਤੂੰ ਹੀ ਦੁਖਣ ਲੱਗ ਗਈ, ਸਾਰੇ ਪਾਸੇ ਕੰਮ ਕਰਨਾ ਤਾਂ ਔਖਾ ਹੀ ਹੋ ਗਿਆ। ਹੁਣ ਤਾਂ ਭਾਂਡੇ ਹੀ ਮਾਂਜੇ ਜਾਣਗੇ ਇਕੱਲੇ। ਲੇਟੀ ਤਾਂ ਹੁਣ ਮੈਂ ਬਾਅਦ ਚ ਹੀ ਪਾਉਂਗੀ ਸੰਨੀ ਵੇਲੇ, ਹੁਣ ਤਾਂ ਭਾਂਡੇ ਮਾਂਜ ਕੇ ਮੈਂ ਪੈਣੀ ਆ ਬਿੰਦ ਝੱਟ।
ਮੰਮੀ ਮੈਨੂੰ ਆਏ ਕਹਿੰਦੇ ਸੀਗੇ ਵੀ ਮੈਂ ਕੋਈ ਕਿਰਾਏ ਤੇ ਮਕਾਨ ਪੁੱਛ ਕੇ ਆਉਣਾ।
ਪੁੱਤ, ਕਿਰਾਏ ਤੇ ਰਹਿੰਦੇ ਤੁਸੀਂ ਚੰਗੇ ਨਹੀਂ ਲੱਗਦੇ, ਤੁਸੀਂ ਚਾਰ ਦਿਨ ਇੱਥੇ ਹੀ ਰਹਿ ਪਓ, ਨਾਲੇ ਤਾਂ ਤੁਹਾਡਾ ਗੁੱਸਾ ਢੈਲਾ ਹੋ ਜੂ, ਨਾਲੇ ਤੁਹਾਡੀ ਮੰਮੀ ਦਾ ਢੈਲਾ ਹੋ ਜੂਗਾ।
ਹੁਣ ਮੰਮੀ ਮੈਂ ਵੀ ਕੀ ਕਹਾਂ, ਇਹ ਆ ਜਾਂਦੇ ਨੇ, ਤੁਸੀਂ ਗੱਲ ਕਰਕੇ ਦੇਖ ਲਿਓ, ਕੀ ਪਤਾ ਤੁਹਾਡੀ ਗੱਲ ਮੰਨ ਹੀ ਲੈਣ।
ਚੱਲ ਦੇਖਦੀ ਆ ਪੁੱਤ, ਮੈਂ ਕਹਿ ਕੇ ਦੇਖ ਲੈਨੀ ਆ ਹੈਪੀ ਨੂੰ।
ਹਾਂਜੀ ਮੰਮੀ।
ਚੱਲ ਚੰਗਾ ਲਵੀ, ਫਿਰ ਮੈਂ ਜਾਣਾ ਹੁਣ।
ਪੁੱਤ ਫੇਰ ਜਾਈ, ਬਹਿ ਕੇ ਮੇਰੀ ਗੱਲ ਸੁਣ।
ਹਾਂ ਦੱਸੋ ਮੰਮੀ।
ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਕਿਰਾਏ ਤੇ ਰਹਿੰਦੇ ਚੰਗੇ ਨਹੀਂ ਲੱਗਦੇ, ਜਿਹੜੇ ਤੁਸੀਂ ਚਾਰ ਦਿਨ ਲਾਉਣੇ ਨੇ ਇੱਥੇ ਹੀ ਲਾ ਲਓ।
ਮੰਮੀ ਜੇ ਤਾਂ ਇੱਕ ਅੱਧੇ ਦਿਨ ਦੀ ਗੱਲ ਹੋਵੇ ਫਿਰ ਤਾਂ ਰਹਿ ਜਾਈਏ, ਹੁਣ ਇਹ ਕਹਾਣੀ ਪਤਾ ਨਹੀਂ ਕਿੰਨਾ ਕੁ ਟਾਈਮ ਚੱਲਣੀ ਆ। ਕਿਰਾਏ ਤੇ ਤਾਂ ਮੰਮੀ ਹੁਣ ਸਾਨੂੰ ਮਕਾਨ ਦੇਖਣਾ ਹੀ ਪਊਗਾ।
ਮੈਂ ਤਾਂ ਤੈਨੂੰ ਐਂ ਕਹਿਨੀ ਆ ਪੁੱਤ, ਕਿਰਾਏ ਤੇ ਰਹਿੰਦੇ ਚੰਗੇ ਨਹੀਂ ਲੱਗਦੇ, ਅਗਲਾ ਕਹੂ ਖਾਨੀ ਸਹੁਰਿਆਂ ਨੇ ਘਰ ਪੱਟਤਾ। ਤੇਰੀ ਮਾਂ ਐ ਗੁੱਸੇ 'ਚ ਐ, ਕੋਈ ਨਾ ਆਪੇ ਕਦੇ ਢੈੜੀ ਹੋ ਜੂਗੀ। ਦੇਖ ਹੈਪੀ, ਜਿੰਨੇ ਦਿਨ ਤੇਰਾ ਜੀ ਕਰਦਾ ਉਨੇ ਦਿਨ ਇੱਥੇ ਰਹਿ, ਪਰ ਹਾਂ ਕਿਰਾਏ ਦਾ ਮਕਾਨ ਲੈਣ ਬਾਰੇ ਨਾ ਸੋਚ।
ਮੰਮੀ, ਮੈਂ ਜਾਣਦਾ ਮੇਰੀ ਮਾਂ ਨੂੰ ਵੀ ਉਹ ਐ ਢੈਲੀ ਹੋਣ ਵਾਲੀ ਨਹੀਂ ਹੈਗੀ। ਹੁਣ ਐ ਕੀ ਪਤਾ ਸਾਨੂੰ ਕਿੰਨਾ ਕੁ ਟਾਈਮ ਲੱਗ ਜੇ ਆਪਦੇ ਘਰੇ ਜਾਣ ਨੂੰ। ਉਹਨਾਂ ਟਾਈਮ ਇੱਥੇ ਵੀ ਨਹੀਂ ਰਹਿ ਸਕਦੇ, ਕਿਉਂ ਚੰਗਾ ਨਹੀਂ ਲੱਗਦਾ ਇੱਕ ਜਵਾਈ ਸਹੁਰੇ ਘਰ ਰਹਿੰਦਾ।
ਲੈ ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਤੇਰਾ ਆਪਦਾ ਘਰ ਹੈ, ਤੂੰ ਜਿੰਨਾ ਚਿਰ ਮਰਜ਼ੀ ਰਹਿ। ਜਾਂ ਤੂੰ ਅੰਦਰ ਜਾ ਕੇ ਆਰਾਮ ਕਰ ਲੈ, ਕਿਤੇ ਜਾਣ ਦੀ ਲੋੜ ਨਹੀਂ।
ਚਲ ਠੀਕ ਹੈ ਮੰਮੀ, ਦੇਖਦੇ ਹਾਂ ਥੋੜੇ ਦਿਨ ਫਿਰ ਕੀ ਬਣਦਾ।
ਹਾਂਜੀ।
ਲਵੀ, ਤੂੰ ਕਿਵੇਂ ਚੁੱਪ ਜੀ ਕਰੀ ਬੈਠੀ ਐ?
ਕੁਛ ਨਹੀਂ ਮੰਮੀ, ਮੈਂ ਤਾਂ ਇਹੀ ਸੋਚਦੀ ਸੀਗੀ, ਦੇਖ ਲਓ ਕਿੰਨੇ ਦਿਨ ਹੋ ਗਏ, ਹਜੇ ਤੱਕ ਮੰਮੀ ਨੇ ਕੋਈ ਫੋਨ ਨਹੀਂ ਕਰਿਆ।
ਹਾਂ ਪੁੱਤ, ਇਹ ਤਾਂ ਹੈਗਾ। ਮੈਨੂੰ ਤਾਂ ਐ ਸੀ ਵੀ ਗੁੱਸਾ ਢੈਲਾ ਹੋ ਜਾਊਗਾ, ਪਰ ਉਹ ਤਾਂ ਜਮੇ ਹੀ ਪੱਥਰ ਦਿਲ ਨਿਕਲੀ। ਉਹਨੇ ਤਾਂ ਘਰ ਬਾਰੇ ਜਮੇ ਹੀ ਨਹੀਂ ਸੋਚਿਆ।
ਹਾਂਜੀ ਮੰਮੀ, ਮੈਨੂੰ ਤਾਂ ਪਰ ਪਤਾ ਸੀ ਵੀ ਉਹਨੇ ਨਹੀਂ ਸਾਨੂੰ ਫੋਨ ਕਰਨਾ, ਉਹਨੇ ਨਹੀਂ ਮੁੜ ਕੇ ਘਰੇ ਬਾੜਨਾ। ਤੁਹਾਨੂੰ ਹੀ ਆਏ ਸੀਗਾ ਵੀ ਚੱਲ ਚਾਰ ਦਿਨਾਂ ਨੂੰ ਉਹਦਾ ਗੁੱਸਾ ਢਾਲਾ ਹੋ ਜੂ। ਤੁਹਾਡੇ ਨਾਲੋਂ ਵੱਧ ਅਸੀਂ ਜਾਣਦੇ ਆ ਉਹਨੂੰ, ਉਹ ਨਹੀਂ ਆਪਦੀ ਗੱਲ ਤੋਂ ਮੁੜਨ ਵਾਲੀ। ਉਹਨੂੰ ਤਾਂ ਆਪਦੇ ਪੁੱਤ ਦਾ ਵੀ ਪਿਆਰ ਨਹੀਂ। ਜੇ ਉਹਨੂੰ ਆਪਦੇ ਪੁੱਤ ਦਾ ਪਿਆਰ ਹੁੰਦਾ ਨਾ, ਤਾਂ ਉਹ ਮੇਰੇ ਨਾਲ ਨਾ ਕੁਛ ਕਰਦੀ।
ਪੁੱਤ, ਮੈਂ ਤਾਂ ਐਂ ਕਹਿਨੀ ਆ ਤੈਨੂੰ ਵੀ ਜਿਹਨੇ ਤੇਰਾ ਰਿਸ਼ਤਾ ਕਰਾਇਆ ਸੀ, ਆਪਾਂ ਉਹਨੂੰ ਨਾ ਫੋਨ ਕਰਕੇ ਵੇਖੀਏ ਵੀ ਉਹ ਤੇਰੀ ਸੱਸ ਨੂੰ ਜਾ ਕੇ ਸਮਝਾਵੇ ਵੀ ਉਦੋਂ ਤਾਂ ਰਿਸ਼ਤਾ ਤੂੰ ਮੰਗ ਕੇ ਲਿਆ ਸੀ, ਹੁਣ ਤੂੰ ਨਜਾਇਜ਼ ਕਿਉਂ ਤੰਗ ਕਰਦੀ ਐ? ਉਹ ਆਪੇ ਹੀ ਜਾ ਕੇ ਤੇਰੀ ਤਾਈ ਨਾਲ ਗੱਲ ਕਰੂਗੀ, ਤਾਈ ਤੇਰੀ ਸੱਸ ਨੂੰ ਸਮਝਾਊਗੀ। ਕੀ ਪਤਾ ਕੋਈ ਗੱਲ ਰਾਹ ਹੀ ਪੈ ਜੇ, ਤੇਰੀ ਸੱਸ ਨੂੰ ਅਕਲ ਹੀ ਆ ਜੇ।
ਮੰਮੀ, ਤਾਈ ਤਾਂ ਤਾਂ ਸਮਝਾਊਗੀ ਜੇ ਘਰੇ ਆਊਗੀ। ਮੈਨੂੰ ਨਹੀਂ ਪਤਾ ਵੀ ਇਹਨਾਂ ਦੀ ਆਪਸ 'ਚ ਕੀ ਗੱਲ ਹੋਈ ਹੈ। ਮੈਂ ਤਾਂ ਵਿਆਹ ਤੋਂ ਬਾਅਦ ਕਦੇ ਘਰੇ ਹੀ ਨਹੀਂ ਦੇਖੀ। ਮੈਨੂੰ ਤਾਂ ਐਂ ਲੱਗਦਾ ਹੈ ਵੀ ਇਹਨਾਂ ਦੀ ਆਪਸ 'ਚ ਬੋਲਬਾਣੀ ਬੰਦ ਹੋ ਗਈ।
ਹੋਗੀ ਹੋਊਗੀ, ਜਦੋਂ ਇਹ ਆਪਦੇ ਨੂੰਹ ਪੁੱਤ ਦੀ ਨਹੀਂ ਬਣਦੀ ਤਾਂ ਤਾਈ ਇਹਦੀ ਕੀ ਲੱਗਦੀ ਐ?
ਤਾਂ ਹੀ ਤਾਂ ਮੰਮੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਅਸੀਂ ਕਿਰਾਏ ਤੇ ਹੀ ਮਕਾਨ ਲੈ ਲੈਂਦੇ ਆ। ਹੁਣ ਇੰਨੇ ਦਿਨ ਹੋ ਗਏ, ਦੇਖ ਲਓ ਤੁਹਾਡੇ ਸਾਹਮਣੇ ਕਰਿਆ ਫੋਨ? ਅੱਗੇ ਵੀ ਉਹਨੇ ਕੀ ਕਰਨਾ ਹੈ? ਨਾਲੇ ਜ਼ਿਆਦੇ ਦਿਨ ਤਾਂ ਇੱਥੇ ਵੀ ਰਹਿੰਦੇ ਚੰਗੇ ਨਹੀਂ ਲੱਗਦੇ। ਆਂਢ ਗੁਆਂਢ ਕੀ ਕਹੂਗਾ ਵੀ ਇਹਨਾਂ ਨੇ ਤਾਂ ਧੀ ਜਮਾਈ ਨੂੰ ਘਰੇ ਰੱਖ ਰੱਖਿਆ, ਫਿਰ ਲੋਕ ਗੱਲਾਂ ਬਣਾਉਣਗੇ।
ਬਣਾਈ ਜਾਣ ਦੇ, ਲੋਕਾਂ ਦਾ ਕੀ ਮੂੰਹ ਫੜਿਆ ਜਾਂਦਾ? ਲੋਕ ਤਾਂ ਬਹੁਤ ਕੁਝ ਬੋਲਦੇ ਹੁੰਦੇ ਨੇ। ਨਾਲੇ ਤੂੰ ਕਾਹਤੋਂ ਫਿਕਰ ਕਰਦੀ ਐ? ਜੇ ਮੈਂ ਆਪਦੀ ਧੀ ਨੂੰ ਨਹੀਂ ਰੱਖ ਸਕਦੀ, ਹੋਰ ਕਿਹਨੂੰ ਰੱਖੂੰਗੀ? ਲੋਕ ਕਿਹੜਾ ਖਾਣ ਨੂੰ ਦੇ ਕੇ ਜਾਂਦੇ ਨੇ ਵੀ ਮੈਂ ਉਹਨਾਂ ਦੀਆਂ ਗੱਲਾਂ ਸੁਣੂੰਗੀ? ਦੇਖ ਪੁੱਤ, ਤੇਰੀ ਸੱਸ ਕੱਲੀ ਕਿੰਨਾ ਕੁ ਚਿਰ ਸਾਰ ਲੂਗੀ? ਜੇ ਤੇਰੀ ਲੋੜ ਨਹੀਂ ਤਾਂ ਉਹਨੂੰ ਆਪਦੇ ਪੁੱਤ ਦੀ ਤਾਂ ਲੋੜ ਪਊਗੀ ਕਦੇ।
ਹਾਂਜੀ ਮੰਮੀ, ਇਹ ਤਾਂ ਹੈਗਾ, ਪਰ ਕੀ ਕਰਾਂ, ਦਿਮਾਗ ਤੇ ਟੈਨਸ਼ਨ ਜੀ ਤਾਂ ਰਹਿੰਦੀ ਹੋਈ ਹੈ।
ਤੂੰ ਜਮੀ ਨਾ ਟੈਨਸ਼ਨ ਕਰਿਆ ਕਰ, ਸਭ ਕੁਝ ਠੀਕ ਹੋ ਜੂ।
ਉਹ ਚੱਲ ਮਾਂ, ਫੇਰ ਕੀ ਹੋ ਗਿਆ ਜੇ ਉਹ ਗੈਸ ਤੇ ਕਰਨ ਲੱਗੀ ਕੰਮ? ਨਾਲੇ ਇਹ ਗੱਲਾਂ ਨਾਲ ਤਾਂ ਲੜਾਈ ਪਾਉਣ ਦਾ ਕੋਈ ਫਾਇਦਾ ਹੀ ਨਹੀਂ। ਇਹ ਕੋਈ ਗੱਲਾਂ ਨੇ ਲੜਾਈ ਵਾਲੀਆਂ? ਮੈਂ ਤਾਂ ਕੋਈ ਲੜਦਾ ਦੇਖਿਆ ਨਹੀਂ ਜਿਵੇਂ ਤੁਸੀਂ ਲੜਦੇ ਹੁੰਦੇ ਆਪਸ 'ਚ। ਨਾਲੇ ਅੱਜ ਕੱਲ੍ਹ ਦੀਆਂ ਕੁੜੀਆਂ ਨਹੀਂ ਐ ਚੁੱਲ੍ਹਿਆਂ ਚੱਲਿਆਂ ਤੇ ਕੰਮ ਕਰਦੀਆਂ। ਇਹਦਾ ਤੁਸੀਂ ਤੀਆਂ ਪਹਿਲਾਂ ਜਿਹੜੀਆਂ ਚੁੱਲ੍ਹਿਆਂ ਤੇ ਰੋਟੀ ਲਾਉਂਦੀਆਂ, ਚੁੱਲ੍ਹਿਆਂ ਤੇ ਸਾਰਾ ਕੁਝ ਕਰਦੀਆਂ ਤੀਆਂ। ਉਹ ਤਾਂ ਗੈਸ ਹੈ ਵੀ ਨਹੀਂ ਤੇ ਚੱਲ ਹੁਣ ਤਾਂ ਗੈਸ ਆ ਗਏ, ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਨਹੀਂ ਕਰਦੀਆਂ ਚੁੱਲ੍ਹਿਆਂ ਤੇ। ਇਹਦਾ ਤੂੰ ਵੀ ਵਾਧੂ ਦੀਆਂ ਗੱਲਾਂ ਕਰਕੇ ਬਸ ਘਰੇ ਕਲੇਸ਼ ਪਾ ਰਹੀ ਆ, ਹੋਰ ਕੋਈ ਗੱਲ ਨਹੀਂ। ਜੇ ਘਰ 'ਚ ਸ਼ਾਂਤੀ ਰੱਖਣੀ ਆ ਨਾ, ਤਾਂ ਤੈਨੂੰ ਵੀ ਮਾੜਾ ਮੋਟਾ ਸਮਝਣਾ ਪਊਗਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਦੱਸ, ਕੀ ਗੱਲ ਕਰਨੀ ਹੈ?
ਭੈਣ ਜੀ, ਤੁਸੀਂ ਮੇਰੇ ਨੂੰਹ ਪੁੱਤ ਨੂੰ ਭੇਜ ਦਿਓ, ਮੈਂ ਉਹਨਾਂ ਬਿਨਾਂ ਨਹੀਂ ਰਹਿ ਸਕਦੀ। ਇਹਨਾਂ ਬਿਨਾਂ ਮੇਰਾ ਘਰ ਸੁੰਨਾ ਪਿਆ ਹੈ।
ਨਾ ਭੈਣ ਜੀ, ਹੁਣ ਤੁਹਾਨੂੰ ਕਿਵੇਂ ਸਮਝ ਆ ਗਈ? ਪਹਿਲਾਂ ਅਸੀਂ ਤੁਹਾਡੇ ਤੇ ਇੰਨਾ ਮੱਥਾ ਮਾਰਿਆ, ਤੁਸੀਂ ਸਾਡੀ ਇੱਕ ਨਹੀਂ ਮੰਨੀ।
ਹੁਣ ਮੈਨੂੰ ਅਹਿਸਾਸ ਹੋ ਗਿਆ ਕਿ ਆਪਣੇ ਜਵਾਕਾਂ ਨੂੰ ਦੂਰ ਕਰਕੇ ਕੋਈ ਜ਼ਿੰਦਗੀ ਨਹੀਂ।
ਹੁਣ ਐਡੀ ਛੇਤੀ ਕੀ ਹੋ ਗਿਆ ਜਿਹੜਾ ਤੁਸੀਂ ਆਪਦੇ ਨੂੰਹ ਪੁੱਤ ਨੂੰ ਬੁਲਾਉਣ ਲੱਗ ਗਏ?
ਮੈਂ ਤਾਂ ਤੁਹਾਨੂੰ ਇਸੇ ਕਰਕੇ ਫੋਨ ਕੀਤਾ ਹੈ। ਮੇਰੀ ਤਾਂ ਇਹੀ ਬੇਨਤੀ ਹੈ ਜੀ ਕਿ ਹੈਪੀ ਤੇ ਲਵੀ ਨੂੰ ਮੇਰੇ ਘਰੇ ਵਾਪਸ ਭੇਜ ਦਿਓ।
ਤੁਸੀਂ ਭੈਣ ਜੀ ਮੈਨੂੰ ਤਾਂ ਕਹਿੰਦੇ ਆ ਵੀ ਭੇਜ ਦਿਓ, ਤੁਸੀਂ ਹੈਪੀ ਨੂੰ ਫੋਨ ਕਰ ਲੈਂਦੇ। ਨਾਲੇ ਜੇ ਤੁਸੀਂ ਕਹੋਗੇ ਨਾ ਹੈਪੀ ਨੂੰ, ਇਹ ਗੱਲ ਹੋਰ ਹੈ, ਮੇਰੇ ਕਹੇ ਪਤਾ ਨਹੀਂ ਲੱਗੇ ਕਿ ਨਾ ਲੱਗੇ।
ਭੈਣ ਜੀ, ਹੈਪੀ ਸਿਆਣਾ ਏ, ਉਹ ਮੰਨ ਲੂਗਾ ਗੱਲ ਤੁਹਾਡੀ। ਮੈਂ ਤਾਂ ਡਰਦੀ ਨੇ ਤਾਂ ਨਹੀਂ ਫੋਨ ਕੀਤਾ ਕਿ ਪਤਾ ਨਹੀਂ ਉਹ ਗੁੱਸੇ ਦਾ ਮਾਰਾ ਮੇਰਾ ਫੋਨ ਚੱਕੂਗਾ ਕਿ ਨਹੀਂ।
ਚੱਲ ਕੋਈ ਨਾ ਭੈਣ ਜੀ, ਤੁਸੀਂ ਰੋਵੋ ਨਾ, ਮੈਂ ਕਹਿ ਕੇ ਦੇਖ ਲੈਨੀ ਆ।
ਠੀਕ ਹੈ ਭੈਣ ਜੀ।
ਮੰਮੀ, ਤੁਸੀਂ ਕਹੀ ਤਾਂ ਜਾਂਦੇ ਹੋ ਵੀ ਅਸੀਂ ਵਗ ਜਾਈਏ ਉੱਥੇ, ਪਰ ਮੰਮੀ ਦੇ ਸੁਭਾਅ ਦਾ ਮੈਨੂੰ ਪਤਾ ਹੈ, ਉਹਦੀ ਆਕੜ ਨਹੀਂ ਜਾਂਦੀ ਸਾਰੀ ਉਮਰ। ਜਦੋਂ ਅਸੀਂ ਵਗ ਗਏ, ਉਹੀ ਕੰਜਰ ਕਲੇਸ਼ ਉਹਦਾ ਫੇਰ ਸ਼ੁਰੂ ਹੋ ਜਾਣਾ।
ਨਹੀਂ ਪੁੱਤ, ਹੁਣ ਨਹੀਂ ਇਹੋ ਜਿਹੀ ਗੱਲ ਹੁੰਦੀ। ਉਹਦੀਆਂ ਗੱਲਾਂ ਤੋਂ ਮੈਨੂੰ ਲੱਗਦਾ ਹੈ ਵੀ ਉਹਨੂੰ ਸੱਚੀ ਹੀ ਪਛਤਾਵਾ ਹੈ। ਆਖਰ ਨੂੰ ਪੁੱਤ ਤੇਰੀ ਮਾਂ ਹੈ ਉਹ, ਇਹ ਰਿਸ਼ਤੇ ਐ ਨਹੀਂ ਟੁੱਟਦੇ ਹੁੰਦੇ। ਨਾਲੇ ਆਪਦੇ ਘਰ ਬਿਨਾਂ ਕਿੱਥੇ ਸਰਦਾ ਹੈ?
ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ ਵੀ ਆਪਦੇ ਘਰ ਬਿਨਾਂ ਸਰਦਾ ਨਹੀਂ ਹੁੰਦਾ। ਨਾਲੇ ਮੇਰਾ ਕਿਹੜਾ ਜੀ ਕਰਦਾ ਸੀ ਘਰ ਛੱਡਣ ਦਾ? ਉਹ ਤਾਂ ਇੱਕ ਮੈਂ ਮਾਂ ਨੂੰ ਸੋਝੀ ਦੇਣ ਵਾਸਤੇ ਘਰ ਛੱਡਿਆ ਵੀ ਚੱਲ ਉਹਨੂੰ ਮਾੜਾ ਮੋਟਾ ਸੇਕ ਲੱਗ ਜੇ ਵੀ ਆਪਦੇ ਨੂੰਹ ਪੁੱਤ ਤੋਂ ਬਿਨਾਂ ਕਿਵੇਂ ਰਹਿੰਦੀ ਆ ਉਹ।
ਸੋਝੀ ਤਾਂ ਪੁੱਤ ਹੁਣ ਉਹਨੂੰ ਬਥੇਰੀ ਆ ਗਈ, ਫੋਨ ਤੇ ਇੰਨਾ ਰੋਂਦੀ ਸੀਗੀ, ਕਿਤੇ ਉਹੀ ਨਾ ਢਿੱਲੀ ਮੱਠੀ ਹੋ ਜੇ। ਤੂੰ ਜਾ ਕੇ ਉਹਦਾ ਪਤਾ ਸਤਾ ਲੈ ਲੈ, ਮੁੜ ਕੇ ਮਾਂ ਨਹੀਂ ਮਿਲਣੀ ਤੈਨੂੰ।
ਹਾਂ ਮੰਮੀ, ਗੱਲ ਤਾਂ ਤੁਹਾਡੀ ਠੀਕ ਹੈ ਵੀ ਮਾਂ ਪਿਓ ਨਹੀਂ ਮਿਲਦੇ ਹੁੰਦੇ ਜੱਗ ਤੇ, ਬਾਕੀ ਬੰਦੇ ਨੂੰ ਸਭ ਕੁਝ ਮਿਲ ਜਾਂਦਾ। ਪਰ ਮੈਂ ਵੀ ਕੀ ਕਰਦਾ, ਉਹਨੇ ਲੜਾਈ ਵਾਲੀ ਜਮੀ ਹੱਦ ਪਾਰ ਕਰ ਰੱਖੀ ਸੀ। ਚੱਲ ਜੇ ਹੁਣ ਤੁਸੀਂ ਬਹੁਤਾ ਕਹਿੰਦੇ ਹੋ ਤਾਂ ਮੈਂ ਲਵੀ ਨੂੰ ਕਹਿ ਦਿੰਨਾ, ਅਸੀਂ ਵਗ ਜਾਂਦੇ ਹਾਂ ਦੋਨੇ ਜਾਣੇ।
ਚੱਲ ਪੁੱਤ, ਸ਼ਾਬਾਸ਼ ਏ ਤੇਰੇ ਜਿਹਨੇ ਇੰਨਾ ਸੋਚਿਆ। ਹੁਣ ਜਾਓ, ਲਵੀ ਨੂੰ ਕਹਿ ਤਿਆਰ ਹੋ ਜੂਗੀ ਤੇ ਜਾ ਕੇ ਆਪਦਾ ਘਰ।
ਆ ਗਏ ਪੁੱਤ?
ਹਾਂ ਮਾਂ, ਆ ਗਿਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਲੈ ਮੰਮੀ ਨੂੰ ਮਾੜਾ ਜਿਹਾ ਬੈਠੀ ਕਰ, ਥੱਕ ਗਈ ਹੋ ਵਿਚਾਰੀ ਪਈ ਪਈ ਇਹ ਵੀ।
ਹਾਏ,
ਮਾਂ, ਕੀ ਗੱਲ ਹੋ ਗਈ ਸੀ? ਤੂੰ ਤਾਂ ਬਹੁਤ ਢਿੱਲੀ ਲੱਗਦੀ ਆ ਮੈਨੂੰ।
ਪੁੱਤ ਕੁਛ ਨਾ ਪੁੱਛ, ਮੈਂ ਤਾਂ ਬਹੁਤ ਬਿਮਾਰ ਹੋ ਗਈ ਸੀ।
ਤੂੰ ਐਂ ਕਰ, ਪਾਣੀ ਲਿਆ ਕੇ ਦੇ ਮੰਮੀ ਨੂੰ।
ਲਿਆਉਣੀ ਹੈ ਜੀ।
ਦਵਾਈ ਦਵਾਈ ਲੈ ਲਈ ਇੱਥੋਂ?
ਹਾਂ ਪੁੱਤ, ਮੈਂ ਲਿਆਈ ਸੀ ਡਾਕਟਰ ਤੋਂ ਦਵਾਈ।
ਅੱਛਾ, ਉਹਦੇ ਨਾਲ ਪਿਆ ਨਹੀਂ ਫਰਕ?
ਫਰਕ ਨਹੀਂ ਪਿਆ ਉਹਦੇ ਨਾਲ ਕੋਈ ਵੀ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਹੁਣ ਮੈਂ ਆ ਗਿਆ, ਆਪਾਂ ਸ਼ਹਿਰ ਚੱਲਾਂਗੇ, ਤੈਨੂੰ ਵਧੀਆ ਡਾਕਟਰ ਕੋਲੇ ਲੈ ਕੇ ਜਾਊਂ, ਚੰਗਾ?
ਠੀਕ ਹੈ ਪੁੱਤ।
ਹਾਂ, ਆ ਲੈ ਮਾਂ, ਪਾਣੀ ਪੀ ਲੈ।
ਆ ਲਓ। ਜਿੰਦੀ ਰਹਤੀ ਏ, ਤੂੰ ਤਾਂ ਮੇਰੀਆਂ ਅੰਦਰਾਂ ਨੂੰ ਵੀ ਸਕੂਨ ਦੇਤਾ। ਮੈਨੂੰ ਤਾਂ ਉਰੇ ਕੋਈ ਪਾਣੀ ਪੁੱਛਣ ਵਾਲਾ ਵੀ ਨਹੀਂ ਸੀ।
ਮੰਮੀ, ਇਹ ਤਾਂ ਮੇਰਾ ਫਰਜ਼ ਬਣਦਾ ਤੁਹਾਡੀ ਸੇਵਾ ਕਰਨ ਦਾ। ਨਾਲੇ ਹੁਣ ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰੋ, ਮੈਂ ਤੁਹਾਨੂੰ ਜਲਦੀ ਠੀਕ ਕਰ ਦੂੰਗੀ।
ਨਾ ਪੁੱਤ, ਹੁਣ ਮੈਨੂੰ ਕੋਈ ਚਿੰਤਾ ਨਹੀਂ। ਹੁਣ ਮੇਰੇ ਨੂੰਹ ਪੁੱਤ ਜੋ ਆ ਗਏ ਨੇ, ਅੱਧੀ ਤਾਂ ਮੈਂ ਤੁਹਾਨੂੰ ਦੇਖ ਕੇ ਹੀ ਠੀਕ ਹੋ ਜਾਊਂਗੀ। ਨਾਲੇ ਧੀਏ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਮਾੜਾ ਕੀਤਾ ਏ। ਮੈਂ ਤੈਨੂੰ ਗੱਲ-ਗੱਲ ਤੇ ਤੰਗ ਕਰਦੀ ਰਹੀ, ਤੇਰੇ ਹਰ ਕੰਮ 'ਚ ਮੈਂ ਨੁਕਸ ਕੱਢਦੀ ਰਹੀ। ਇਹੀ ਗੱਲਾਂ ਜੇ ਮੇਰੀ ਧੀ ਨਾਲ ਹੁੰਦੀਆਂ ਤੇ ਮੈਨੂੰ ਪਤਾ ਲੱਗਦਾ। ਤੈਂ ਮੈਨੂੰ ਸੱਚ ਹੀ ਕਿਹਾ ਸੀ ਕਿ ਜਿਨ੍ਹਾਂ ਦੇ ਧੀਆਂ ਹੁੰਦੀਆਂ ਨੇ ਉਹਨਾਂ ਨੂੰ ਹੀ ਨੂੰਹਾਂ ਦੀ ਕਦਰ ਹੁੰਦੀ ਹੈ, ਪਰ ਹੁਣ ਮੈਨੂੰ ਸਮਝ ਆ ਗਈ ਹੈ, ਕੱਲੀ ਮਾਂ ਦਾ ਕੁਛ ਨਹੀਂ ਬਣਦਾ ਨੂੰਹ ਪੁੱਤ ਬਿਨਾਂ।
ਚਲੋ ਕੋਈ ਨਾ ਮੰਮੀ, ਮਾਫੀ ਵਾਲੀ ਇਹ ਚ ਕੀ ਗੱਲ ਹੈ? ਪਰ ਤੁਸੀਂ ਇੰਨਾ ਤਾਂ ਸੋਚੋ ਵੀ ਆਪਾਂ ਘਰ 'ਚ ਤਿੰਨ ਜੀ ਆ, ਜੇ ਆਪਾਂ ਹੀ ਲੜਦੇ ਰਹਾਂਗੇ ਤਾਂ ਘਰ 'ਚ ਖੁਸ਼ੀਆਂ ਕਿਵੇਂ ਆਉਣਗੀਆਂ? ਮੰਮੀ, ਜਿਹੜੇ ਘਰ 'ਚ ਕਲੇਸ਼ ਹੁੰਦਾ ਨਾ, ਉੱਥੇ ਰੱਬ ਵੀ ਬਰਕਤ ਨਹੀਂ ਪਾਉਂਦਾ।
ਹਾਂ ਪੁੱਤ, ਤੂੰ ਠੀਕ ਹੀ ਕਿਹਾ, ਜੇ ਘਰ 'ਚ ਪਿਆਰ ਹੋਊਗਾ ਤੇ ਤਾਂ ਹੀ ਖੁਸ਼ੀਆਂ ਆਉਣਗੀਆਂ।
ਚੱਲ ਛੱਡ ਮਾਂ ਹੁਣ ਇਹਨਾਂ ਗੱਲਾਂ ਨੂੰ, ਜਿਹੜਾ ਕੁਝ ਹੋ ਗਿਆ ਹਵਾ ਗਿਆ। ਹੁਣ ਤੂੰ ਟੈਨਸ਼ਨ ਨਾ ਲੈ ਕੋਈ, ਨਾਲੇ ਅੱਗੇ ਤੋਂ ਨਾ ਘਰ 'ਚ ਪਿਆਰ ਬਣਾ ਕੇ ਰੱਖੋ।
ਠੀਕ ਹੈ ਪੁੱਤ।
ਤੂੰ ਐਂ ਕਰ, ਮੰਮੀ ਨੂੰ ਚਾਹ ਬਣਾ ਦੇ ਵਧੀਆ ਜੀ।
ਠੀਕ ਹੈ ਜੀ।
ਹਾਂ, ਫਿਰ ਮੈਂ ਦਵਾਈ ਦਵਾ ਲਿਆਉਂਗਾ।
ਲੈ ਪੁੱਤ, ਗਲਾਸ ਲੈ ਜਾ।
ਹਾਂਜੀ, ਮੈਂ ਬਣਾਉਣੀ ਆ ਚਾਹ।
ਤੂੰ ਮਾਂ ਐਂ ਕਰ, ਥੋੜਾ ਜਿਹਾ ਆਰਾਮ ਕਰ ਲੈਨੇ, ਮੈਂ ਕੱਪੜੇ ਬਦਲਣਾ, ਚੰਗਾ? ਹਾਂ, ਫਿਰ ਆਪਾਂ ਚੱਲਦੇ ਆਂ ਸ਼ਹਿਰ, ਫਿਰ ਟੈਸਟ ਟੂਸਟ ਕਰਵਾਉਣੇ ਆ।
ਠੀਕ ਹੈ ਪੁੱਤ। ਚੰਗਾ।
ਹਾਂ।